ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿ ਸਾਰਿਆਂ ਨੂੰ ਪਤਾ ਹੀ ਆ ਬਈ ਆਪਾਂ ਹਰ ਰੋਜ਼ ਵੀਡੀਓ ਪਾਉਂਦੇ ਆਂਗੇ ਮੋਬਾਇਲ 'ਤੇ। ਅਤੇ ਇੱਧਰ ਕਰੋ ਅੰਕਲ ਜੀ ਮਾੜਾ ਜਿਹਾ ਕੈਮਰਾ ਜੀ, ਇੱਧਰ ਸਾਹਮਣੇ ਰੱਖ ਲਓ ਜੀ। ਅਤੇ ਜਿਵੇਂ ਕਿ ਆਪਣੇ ਪਲਾਸਟਿਕ ਦੇ ਗੇਟਬਾਲ ਲੱਗੇ ਹੁੰਦੇ ਨੇ ਅਤੇ ਉਹਨਾਂ ਦੀ ਰਿਪੇਅਰਿੰਗ ਦੱਸਦੇ ਹਾਂ ਵੀ ਕਿੱਦਾਂ ਹੁੰਦੀ ਆ। ਜਿਵੇਂ ਕਿ ਗੇਟਬਾਲ ਸਹੀ ਹੁੰਦਾ ਗਾ, ਉਹਦਾ ਉੱਪਰਲਾ ਧੁੱਪ ਕਾਰਨ ਖਰਾਬ ਹੋ ਜਾਂਦਾ ਹੈਂਡਲ, ਉਹ ਆਪਾਂ ਦੱਸਦੇ ਹਾਂ ਵੀ ਕਿਵੇਂ ਚੇਂਜ ਕਰੀਦਾ। ਜਿਵੇਂ ਕਿ ਆਹ ਵਾਲਾ ਆਪਣਾ ਗੇਟਬਾਲ ਸੀਗਾ, ਇਹ ਸਹੀ ਵਰਕ ਕਰਦਾ ਸੀ। ਇਹ ਜੀ ਇਹਦੀ ਵਜ੍ਹਾ ਦੇ ਕਾਰਨ ਇੱਕ, ਦੋ, ਤਿੰਨ, ਤਿੰਨ ਕਨੈਕਸ਼ਨ ਹਲਦੇ ਸੀਗੇ, ਕਿਉਂਕਿ ਜ਼ਿਆਦਾ ਦਿੱਕਤ ਆਉਣ ਕਰਕੇ ਫਿਰ ਆਪਾਂ ਕੀ ਕਰਿਆ, ਇੱਕ ਹੈਂਡਲ ਲੈ ਲਿਆ ਹੋਰ ਦਾ ਖੋਲ੍ਹਣ ਦੀ ਬਜਾਏ, ਨਾ ਇਹਦਾ ਖਰਚਾ ਜ਼ਿਆਦਾ ਸੀ। ਇਹੀ ਹੈਂਡਲ ਇਹਦੇ ਵਿੱਚੋਂ ਉਹਦਾ ਵਿੱਚ ਪੈਂਦਾ ਨਹੀਂ ਸੀ। ਇਹਦੇ ਜਿਹੜੇ ਵਿੱਚ ਝਿਰੀਆਂ ਹੁੰਦੀਆਂ ਨੇ ਉਹ ਵੱਡੀਆਂ ਸੀਗੀਆਂ, ਇਹਦੀਆਂ ਥੋੜ੍ਹੀਆਂ ਜਿਹੀਆਂ ਘੱਟ ਸੀਗੀਆਂ, ਭੀੜੀਆਂ ਸੀ ਇਹ ਹੈਂਡਲ ਦੀਆਂ। ਜਿਹੜੇ ਆਹ ਝਿਰੀਆਂ ਨੇ ਇਹਨਾਂ ਨੂੰ ਥੋੜ੍ਹਾ ਜਿਹਾ ਰਫ ਕਰਕੇ ਇੱਥੋਂ ਵੱਢ ਕੇ ਘਸਾ ਕੇ ਇਹਦੇ ਵਿੱਚ ਪੂਰੀ, ਜਿਵੇਂ ਕਿ ਆਪਾਂ ਤੁਹਾਨੂੰ ਆਹ ਚਲਾ ਕੇ ਦਿਖਾਉਣੇ ਆ, ਜਿਵੇਂ ਕਿ ਇੱਥੇ ਆਹ ਉਰੇ ਲੋਕ ਅੜ ਗਿਆ। ਇਸ ਤੋਂ ਬਾਅਦ ਜਿਵੇਂ ਕਿ ਇਹਦੇ ਆਹ ਹੈਂਡਲ ਹੁੰਦੇ ਆ, ਇਹ ਵੀ ਚੌੜੇ ਸੀਗੇ ਇਹਦੇ ਪੱਤੀ ਲਾਉਣ ਵਾਸਤੇ, ਲੋਕ ਡਾਉਣ ਵਾਸਤੇ। ਅਤੇ ਆਪਾਂ ਮੰਨ ਲਓ ਇਹ ਲੋਕ ਵੀ ਇਹ ਲੋਕ ਵੀ ਬਰੀਕ ਕਰ ਲਿਆ, ਪਤਲਾ ਕਰ ਲਿਆ, ਅਤੇ ਇੱਕ ਤਾਂ ਇੱਧਰਲੇ ਪਾਸੇ ਲੱਗ ਜੂਗਾ ਵੀ ਜਾਣੀ ਕਿ ਉਦੋਂ ਬਾਅਦ ਘੁੰਮੇ ਨਾ। ਜਿਵੇਂ ਕਿ ਆਹ ਲੱਗ ਗਿਆ ਇਹਦੇ ਵਿੱਚ ਵੀ ਇਹ ਹੈਂਡਲ ਹੁਣ ਬਾਹਰ ਨਾ ਨਿਕਲੇ। ਇਹਨੂੰ ਥੋੜ੍ਹਾ ਜਿਹਾ ਆਪਾਂ ਪੇਚਕਸ ਨਾਲ ਸੈੱਟ ਕਰ ਦਾਂਗੇ। ਅਤੇ ਬਾਕੀ ਜਿਵੇਂ ਕਿ ਆਪਾਂ ਇਹੋ ਜਿਹੀਆਂ ਵੀਡੀਓ ਲੈ ਕੇ ਆਉਣੇ ਆ, ਇਹ ਘਰੇ ਬੈਠੇ ਵੀ ਤੁਸੀਂ ਦੇਖ ਕੇ ਕਰ ਸਕਦੇ ਹੋ ਕੰਮ। ਅਤੇ ਸਾਰੇ ਜਾਣੇ ਵੀਡੀਓ ਲਾਈਕ ਅਤੇ ਸ਼ੇਅਰ ਕਰ ਦਿਆ ਕਰੋ। ਜਿਵੇਂ ਕਿ ਆਪਣੇ ਕੋਲ ਆਹ ਚਾਕੂ ਸੀਗਾ, ਦੰਦਿਆਂ ਵਾਲਾ ਚਾਕੂ, ਇਹਨੂੰ ਬਹੁਤ ਸੌ ਸੌਖੇ ਤਰੀਕੇ ਨਾਲ ਵੱਢ ਦਿੰਦਾ। ਜਾਂ ਆਪਾਂ ਆਰੀ ਦਾ ਬਲੇਡ ਲੈ ਲੈਂਦੇ ਹਾਂ, ਆਰੀ ਦਾ ਬਲੇਡ ਥੋੜ੍ਹਾ ਜਿਹਾ ਜ਼ਿਆਦਾ ਪ੍ਰੋਬਲਮ ਪਾਉਂਦਾ, ਉਹਦੇ ਨਾਲ ਨਾ ਉਹ ਕਰਿਆ ਕਰੋ। ਅਤੇ ਜਿਵੇਂ ਕਿ ਆਹ ਦੇਖੋ, ਇੱਥੇ ਆਫ ਹੋ ਗਿਆ, ਇੱਥੇ ਔਨ ਹੋ ਗਿਆ ਗੇਟ ਵਾਲ। ਅਤੇ ਬਈ ਆਪਣਾ ਕੰਮ ਜਿਵੇਂ ਕਿ ਆਪਾਂ ਪਲੰਬਰ ਦਾ ਕਰਦੇ ਹਾਂ, ਸਾਰੇ ਆਰ ਓਆਂ ਦਾ ਵੀ ਕਰਦੇ ਹਾਂ, ਸਾਰੇ ਜਾਣੇ ਵੀਡੀਓ ਲਾਈਕ ਅਤੇ ਸ਼ੇਅਰ ਕਰ ਦਿਆ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you ਬਾਈ। ਧੰਨਵਾਦ ਅੰਕਲ ਤੁਹਾਡਾ।